ਮੇਰਾ ਬਾਪੂ ਜਦੋਂ ਪੁਰਖਿਆਂ ਦੀ ਜ਼ਮੀਨ ਉੱਤੇ ਹਲ ਚਲਾਉਂਦਾ ਸੀ ਤਾਂ ਮੈਂ ਦੂਰ ਖੜ੍ਹਾ ਆਪਣੇ ਪਿਓ ਨੂੰ ਪਸੀਨਾ ਪੂੰਝਦਾ ਦੇਖਦਾ ਰਹਿੰਦਾ। ਮੈਂ ਦੇਖਦਾ ਤੇ ਸੋਚਦਾ ਕਿ ਪਿਓ ਆਪਣੀ ਔਲਾਦ ਦੀ ਖਾਤਰ ਕਿੰਨੀ ਮਿਹਨਤ ਕਰਦਾ ਹੈ, ਦਿਨ ਰਾਤ ਇੱਕ ਕਰਕੇ ਪਸੀਨੋ ਪਸੀਨੀ ਹੁੰਦਾ ਹੈ, ਪਰ ਫਿਰ ਵੀ ਕਦੇ ਥੱਕਦਾ ਨਹੀਂ। ਉਸ ਤੋਂ ਬਾਅਦ ਮੈਂ ਹੌਲੀ ਹੌਲੀ ਜਵਾਨ ਹੁੰਦਾ ਗਿਆ। ਪਿਓ ਨੇ ਮੇਰੀ ਖੇਤੀ ਨੂੰ ਸੌਖੀ ਬਣਾਉਣ ਦੇ ਲਈ ਟਰੈਕਟਰ ਲੈ ਲਿਆ। ਮੇਰੀ ਖੇਤੀ ਸੌਖੀ ਹੋ ਗਈ। ਮੈਂ ਦੋ ਕਿੱਲੇ ਹੋਰ ਠੇਕੇ 'ਤੇ ਲੈ ਲਈ। ਵਿਆਹ ਹੋਇਆ, ਪੁੱਤ ਜੰਮਿਆ, ਧੀ ਜੰਮੀ ਤੇ ਮੇਰੀ ਜ਼ਿੰਮੇਵਾਰੀ ਵੱਧ ਗਈ। ਬਾਪੂ ਮੇਰੇ ਮੋਢਿਆਂ 'ਤੇ ਸਾਰਾ ਕੁਝ ਸੁੱਟ ਕੇ ਸਦਾ ਲਈ ਵਿਹਲਾ ਹੋ ਗਿਆ। ਮੈਂ ਤੇ ਵੀਰੋ ਨੇ ਬੱਚਿਆਂ ਨੂੰ ਪੜ੍ਹਾਉਣ ਤੇ ਵੱਡਾ ਅਫਸਰ ਬਣਾਉਣ ਦੇ ਸੁਪਨੇ ਦੇਖ ਦੇਖ ਕੇ ਉਹਨਾਂ ਦੀ ਸਕੂਲ ਦੀ ਪੜ੍ਹਾਈ ਪੂਰੀ ਕਰਾ ਲਈ। ਇੱਕ ਦਿਨ ਪੁੱਤ ਕਹਿੰਦਾ, ਬਾਪੂ, ਮੇਰੇ ਨਾਲ ਦੇ ਸਾਰੇ ਮੁੰਡੇ ਬਾਹਰ ਚਲੇ ਗਏ, ਉੱਥੇ ਵੱਡੀਆਂ ਵੱਡੀਆਂ ਕਾਰਾਂ ਲੈ ਲਈਆਂ, ਸੋਹਣੇ ਘਰ ਵਿੱਚ ਰਹਿਣ ਲੱਗ ਗਏ, ਪੈਸਾ ਵੀ ਖੂਬ ਕਮਾ ਲਿਆ ਤੇ ਮੈਂ ਵੀ ਬਾਹਰ ਜਾਣਾ। ਪਰ ਮੈਂ ਤੇ ਵੀਰੋ ਨੇ ਉਸ ਨੂੰ ਸਾਫ਼ ਨਾਂਹ ਕਰ ਦਿੱਤੀ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਪੁੱਤ ਮੇਰਾ ਮੇਰੇ ਤੋਂ ਦੂਰ ਹੋਵੇ। ਪਰ ਉਸ ਦੀ ਜਿੱਦ ਸੀ ਕਿ ਮੈਂ ਬਾਹਰ ਜਾਣਾ ਹੀ ਜਾਣਾ ਤੇ ਉਸ ਦੀ ਇਹ ਜਿੱਦ ਸਾਨੂੰ ਪੂਰੀ ਕਰਨੀ ਪਈ, ਜਿਸ ਕਾਰਨ ਮੈਂ ਆਪਣੇ ਪੁਰਖਿਆਂ ਦੀ ਜ਼ਮੀਨ ਤੇ ਘਰ ਗਹਿਣੇ ਰੱਖ ਦਿੱਤੇ ਤੇ ਵੀਰੋ ਨੇ ਵੀ ਆਪਣੇ ਕੰਨ ਤੱਕ ਖਾਲੀ ਕਰ ਦਿੱਤੇ। ਬੜੇ ਚਾਵਾਂ ਦੇ ਨਾਲ ਅਸੀਂ ਉਸ ਵਕਤ ਆਪਣੇ ਪੁੱਤ ਨੂੰ ਜਹਾਜ਼ ਚੜ੍ਹਾਇਆ ਸੀ, ਪਰ ਸਾਨੂੰ ਨਹੀਂ ਸੀ ਪਤਾ ਕਿ ਸਾਡਾ ਪੁੱਤ ਸਾਡੇ ਕੋਲ ਕਦੇ ਵਾਪਸ ਨਹੀਂ ਆਵੇਗਾ। ਤਕਰੀਬਨ ਛੇ ਕੁ ਮਹੀਨੇ ਹੀ ਬੀਤੇ ਸੀ ਕਿ ਇੱਕ ਦਿਨ ਸਾਨੂੰ ਇੱਕ ਫੋਨ ਕਾਲ ਆਈ ਤੇ ਉਹ ਫੋਨ ਕਾਲ ਸਾਡਾ ਕਾਲ ਬਣ ਗਈ, ਜਿਸ ਵਿੱਚ ਇੱਕ ਬੰਦੇ ਨੇ ਦੱਸਿਆ ਕਿ ਤੁਹਾਡੇ ਪੁੱਤ ਦੀ ਦਿਲ ਦੇ ਦੌਰੇ ਨਾਲ ਮੌਤ ਹੋ ਗਈ ਤੇ ਮੇਰਾ ਵੀ ਉਸੇ ਵੇਲੇ ਅੰਤ ਹੋ ਗਿਆ।
BULLAND T V ਵੱਲੋਂ ਮੈਂ ਪ੍ਰਤਿਭਾ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਤਿਕਾਰਯੋਗ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਜੁੜੇ ਨੇ ਸਾਡੀ BULLAND T V ਦੀ ਟੀਮ ਦੇ ਇੱਕ ਮੈਂਬਰ ਤਰੁਣ ਸਿੰਘ ਜੀ।
Thank you ਪ੍ਰਤਿਭਾ ਜੀ, ਮੈਨੂੰ ਅੱਜ ਦੇ ਪ੍ਰੋਗਰਾਮ ਵਿੱਚ ਸ਼ਾਮਿਲ ਕਰਨ ਲਈ। ਮੈਂ ਤਰੁਣ ਸਿੰਘ ਆਪਣੇ ਸਾਰੇ ਦਰਸ਼ਕਾਂ ਦਾ ਦਿਲੋਂ ਧੰਨਵਾਦੀ ਕਰਦਾ ਹਾਂ। ਪ੍ਰਤਿਭਾ ਜੀ, ਸਾਡਾ ਅੱਜ ਦਾ ਵਿਸ਼ਾ ਕੀ ਹੈ?
ਅੱਜ ਆਪਾਂ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਉਸ ਬਾਰੇ ਚਰਚਾ ਕਰਾਂਗੇ।
ਜੀ ਪ੍ਰਤਿਭਾ ਜੀ, ਮੇਰੇ ਕੁਝ ਸਵਾਲ ਨੇ ਇਸ ਮੁੱਦੇ ਨੂੰ ਲੈ ਕੇ।
ਹਾਂ, ਆਪਾਂ ਜ਼ਰੂਰ ਤੁਹਾਡੇ ਸਵਾਲ ਡਿਸਕਸ ਕਰਾਂਗੇ।
ਜੀ ਪ੍ਰਤਿਭਾ ਜੀ, ਮੇਰਾ ਸਵਾਲ ਇਹ ਹੈ, ਅੱਜ ਦੀ ਨੌਜਵਾਨ ਪੀੜ੍ਹੀ ਬਾਹਰ ਜਾਣਾ ਕਿਉਂ ਪਸੰਦ ਕਰਦੀ ਹੈ ਨਾ?
ਤਰੁਣ ਜੀ, ਇਹਦੇ ਬਹੁਤ ਸਾਰੇ ਕਾਰਨ ਨੇ। ਲੋਕ ਸੋਸ਼ਲ ਮੀਡੀਆ ਤੇ ਉੱਥੇ ਦੇ ਬ੍ਰਾਂਡਸ ਦੀ ਤਸਵੀਰਾਂ ਦੇਖਦੇ ਨੇ ਜੋ ਉਹਨਾਂ ਨੂੰ ਉੱਥੇ ਲਈ ਉਕਸਾਉਂਦੀਆਂ ਨੇ, ਪਰ ਉਹਨਾਂ ਤਸਵੀਰਾਂ ਦੇ ਪਿੱਛੇ ਲੁਕਿਆ ਦਰਦ ਉਹ ਨਹੀਂ ਸਮਝ ਪਾਉਂਦੇ।
ਜੀ ਪ੍ਰਤਿਭਾ ਜੀ, ਮੇਰਾ ਸਵਾਲ ਇੱਕ ਹੋਰ ਹੈ, ਉਹਨਾਂ ਬੱਚਿਆਂ ਦੇ ਮਾਤਾ-ਪਿਤਾ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੋਣਾ ਬੱਚੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਲਈ?
ਹਾਂਜੀ ਤਰੁਣ ਜੀ, ਮਾਂ-ਬਾਪ ਨੂੰ ਆਪਣੇ ਪੁੱਤ ਨੂੰ ਬਾਹਰ ਭੇਜਣ ਵਾਸਤੇ ਕਈ ਅਣਕਹੀਆਂ ਕੁਰਬਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਮਾਂ ਆਪਣੇ ਸੋਨੇ ਦੇ ਗਹਿਣੇ ਵੇਚ ਦਿੰਦੀ ਹੈ ਆਪਣੇ ਪੁੱਤ ਦੀ ਜ਼ਿੱਦ ਪੂਰੀ ਕਰਨ ਵਾਸਤੇ। ਪਿਓ ਆਪਣੇ ਪੁਰਖਾਂ ਦੀ ਜ਼ਮੀਨ ਵੇਚ ਦਿੰਦਾ ਹੈ, ਆਪਣੀ ਧੀ ਦੀ ਪੜ੍ਹਾਈ ਰੋਕ ਦਿੰਦਾ ਹੈ, ਸਿਰਫ ਤਾਂ ਤਾਂ ਕਿ ਉਹਦੇ ਪੁੱਤ ਦੀ ਜ਼ਿੱਦ ਪੂਰੀ ਹੋ ਸਕੇ।
ਪ੍ਰਤਿਭਾ ਜੀ, ਨੌਜਵਾਨ ਜਦ ਬਾਹਰ ਚਲੇ ਜਾਂਦੇ ਨੇ ਜਾਂ ਬਾਹਰ ਪਹੁੰਚ ਜਾਂਦੇ ਨੇ, ਉਹਨਾਂ ਨੂੰ ਉੱਥੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਹਾਂਜੀ ਤਰੁਣ ਜੀ, ਇੱਥੋਂ ਜਾਣ ਤੋਂ ਬਾਅਦ ਉਹਨਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਹਿਲਾਂ ਉਹਨਾਂ ਨੂੰ ਆਪਣੇ ਘਰ ਦੀ ਯਾਦ ਆਉਂਦੀ ਹੈ।
ਜੀ।
ਇੱਥੋਂ ਆਪਣੀ ਮਾਂ ਦਾ ਪਿਆਰ, ਪਿਓ ਦਾ ਖਿਆਲ ਤੇ ਭੈਣ ਦਾ ਸਾਥ ਸਾਰਾ ਕੁਝ ਛੱਡ ਕੇ ਜਾਂਦੇ ਨੇ। ਉੱਥੇ ਜਾ ਕੇ ਇਕੱਲੇ ਰਹਿਣ ਨਾਲ ਉਹਨਾਂ ਨੂੰ ਹੋਮ ਸਿਕਨੈਸ ਹੋ ਜਾਂਦੀ ਹੈ। ਉੱਥੇ ਉਹਨਾਂ ਨੂੰ ਰੋਜ਼ ਦੀ ਰੋਟੀ ਲਈ ਕਾਫੀ ਸੰਘਰਸ਼ ਕਰਨਾ ਪੈਂਦਾ ਹੈ। ਕਿੱਥੇ ਪਾਣੀ ਤੱਕ ਮਾਂ ਉਹਨਾਂ ਨੂੰ ਬੈੱਡ ਤੇ ਦਿੰਦੀ ਹੈ ਤੇ ਕਿੱਥੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅੱਜ ਖਾਣਾ ਕੀ ਹੈ। ਉੱਥੋਂ ਦਾ ਖਾਣਾ ਉਹਨਾਂ ਨੂੰ ਸਵਾਦ ਨਹੀਂ ਲੱਗਦਾ ਤੇ ਇੱਥੋਂ ਦਾ ਖਾਣਾ ਉਹਨਾਂ ਨੂੰ ਮਿਲਦਾ ਨਹੀਂ। ਕਮਰੇ ਦੀ ਦਿਲ ਤੋੜ ਦੇਣ ਵਾਲੀ ਹਾਲਤ। ਉੱਥੇ ਉਹਨਾਂ ਨੂੰ ਪੰਜ ਪੰਜ, ਛੇ ਛੇ ਜਾਂ ਕਈ ਵਾਰ ਦਸ ਜਣਿਆਂ ਨੂੰ ਵੀ ਇੱਕ ਕਮਰਾ ਸ਼ੇਅਰ ਕਰਨਾ ਪੈਂਦਾ ਹੈ। ਕਈ ਵਾਰ ਉਹਨਾਂ ਨੂੰ ਭੁੰਜੇ ਸੌਣਾ ਪੈਂਦਾ ਹੈ, ਪਰ ਤਾਂ ਵੀ ਰੂਮ ਦਾ ਕਿਰਾਇਆ ਉਨਾ ਹੀ ਜਾਂਦਾ ਹੈ।
ਪ੍ਰਤਿਭਾ ਜੀ, ਜਿਹੜੇ ਨੌਜਵਾਨ ਇਲੀਗਲ ਤਰੀਕੇ ਨਾਲ ਜਾਂਦੇ ਨੇ, ਉਹਨਾਂ ਨੂੰ ਉੱਥੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਹਾਂਜੀ ਤਰੁਣ ਜੀ, ਨੌਜਵਾਨਾਂ ਨੂੰ ਇਲੀਗਲ ਤਰੀਕੇ ਨਾਲ ਜਾਂਦੇ ਹੋਏ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਨਫੈਕਟ ਆਪਣੀ ਜਾਨ ਵੀ ਜੋਖਿਮ 'ਚ ਲਗਾਉਣੀ ਪੈਂਦੀ ਹੈ। ਡੋਂਕੀ ਲਗਾਉਂਦੇ ਹੋਏ ਉਹਨਾਂ ਨੂੰ ਯੂਰਪ ਦੀ ਕਾਲੀ ਯਾਤਰਾ ਕਰਨੀ ਪੈਂਦੀ ਹੈ। ਉਹਨਾਂ ਨੂੰ ਭੁੱਖੇ ਪਿਆਸੇ ਸੱਤ ਸੱਤ ਦਿਨ ਜੰਗਲਾਂ 'ਚੋਂ ਲੰਘਣਾ ਪੈਂਦਾ ਹੈ, ਜਿੱਥੇ ਉਹਨਾਂ ਦੀ ਕਈ ਵਾਰ ਮੌਤ ਵੀ ਹੋ ਜਾਂਦੀ ਹੈ।
ਅੱਛਾ ਪ੍ਰਤਿਭਾ ਜੀ, ਨੌਜਵਾਨ ਬਾਹਰ ਪਹੁੰਚਣ ਤੋਂ ਬਾਅਦ ਕੰਮ ਕੀ ਕਰਦਾ ਹੈ? ਉਹ ਆਪਣਾ ਗੁਜ਼ਾਰਾ ਕਿਵੇਂ ਕਰਦਾ ਹੋਏਗਾ?
ਹਾਂਜੀ ਤਰੁਣ ਜੀ, ਨੌਜਵਾਨ ਬਾਹਰ ਪਹੁੰਚ ਕੇ ਗੈਸ ਸਟੇਸ਼ਨ ਤੇ ਨਾਈਟ ਸ਼ਿਫਟਾਂ ਲਾਉਂਦੇ ਨੇ, ਹੋਟਲਸ 'ਚ ਕੰਮ ਕਰਦੇ ਨੇ, ਭਾਂਡੇ ਸਾਫ਼ ਕਰਦੇ ਨੇ, ਪਲੇਟਸ ਚੱਕਦੇ ਨੇ।
ਜੀ।
ਤੇ ਉਹਨਾਂ ਨੂੰ ਗਵਰਨਮੈਂਟ ਤੋਂ ਲੁੱਕ ਕੇ ਵੀ ਕੰਮ ਕਰਨਾ ਪੈਂਦਾ, ਉਹ ਵੀ ਜੇ ਮਾਲਕ ਕੰਮ ਦਵੇ ਤਾਂ।
ਅੱਛਾ ਪ੍ਰਤਿਭਾ ਜੀ, ਨੌਜਵਾਨ ਨੂੰ ਇੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇਸ ਦਾ ਹੱਲ ਕੀ ਹੈ?
ਹਾਂਜੀ ਤਰੁਣ ਜੀ, ਇਸ ਦੇ ਬਹੁਤ ਸਾਰੇ ਹੱਲ ਨੇ, ਪਰ ਨੌਜਵਾਨ ਚਾਹਣ ਤਾਂ। ਨੌਜਵਾਨਾਂ ਨੂੰ ਰਿਸਰਚ ਕਰਕੇ ਜਾਣਾ ਚਾਹੀਦਾ ਹੈ, ਸਹੀ ਕੋਰਸ ਦੀ ਚੋਣ ਕਰਨੀ ਚਾਹੀਦੀ ਹੈ, ਅੱਛੇ ਸਕਿੱਲਡ ਕੋਰਸ ਚੁਣਨੇ ਚਾਹੀਦੇ ਨੇ।
ਜੀ।
ਉੱਥੇ ਉਹਨਾਂ ਨੂੰ ਆਇਲਸ ਤੋਂ ਇਲਾਵਾ ਹੋਰ ਵੀ ਜ਼ਿਆਦਾ ਸਟੱਡੀ ਕਰਨੀ ਚਾਹੀਦੀ ਹੈ। ਮਾਂ-ਬਾਪ ਨੂੰ ਦੇਖਣਾ ਚਾਹੀਦਾ ਹੈ ਕਿ ਆਇਲਸ ਕਰਾਉਣ ਲਈ ਜਿੱਥੇ ਉਹ ਆਪਣੇ ਬੱਚੇ ਨੂੰ ਭੇਜ ਰਹੇ ਨੇ, ਉਹ ਵਾਲੇ ਅਦਾਰੇ ਨੇ ਜਿਹੜੇ ਉਹ ਗਵਰਨਮੈਂਟ ਰਜਿਸਟਰਡ ਨੇ, ਉਹਨਾਂ ਦਾ ਪੇਪਰ ਵਰਕ ਸਾਰਾ ਸਹੀ ਹੈ ਤੇ ਉਹਨਾਂ ਨੂੰ ਵੀਜ਼ੇ ਦੀ ਵੀ ਚੰਗੀ ਤਰ੍ਹਾਂ ਪਰਖ ਕਰਨੀ ਚਾਹੀਦੀ ਹੈ। ਮਾਪਿਆਂ ਨੂੰ ਇਸ ਬੱਚਿਆਂ ਤੋਂ ਵੱਧ ਰਿਸਰਚ ਕਰਨੀ ਚਾਹੀਦੀ ਹੈ। ਤੇ ਤਰੁਣ ਜੀ, ਇਹ ਕੋਈ ਰਾਜ ਨਹੀਂ ਹੈ, ਇਹ ਕੰਡਿਆਂ ਦਾ ਉਹ ਤਾਜ ਹੈ ਜੋ ਨੌਜਵਾਨ ਆਪਣੀ ਜ਼ਿੱਦ ਕਰਕੇ ਆਪਣੇ ਸਿਰ ਤੇ ਆਪ ਰੱਖਦੇ ਹਨ, ਵਰਨਾ ਆਪਣੇ ਦੇਸ਼ 'ਚ ਵੀ, ਆਪਣੇ ਪੰਜਾਬ 'ਚ ਵੀ ਬਹੁਤ ਸਾਰੇ ਕੰਮ ਨੇ ਜੇ ਉਹ ਕਰਨਾ ਚਾਹਣ। ਸੁਪਨੇ ਜ਼ਰੂਰ ਦੇਖੋ, ਪਰ ਹਕੀਕਤ ਤੋਂ ਵਾਕਿਫ ਹੋ ਕੇ। ਆਪਣੇ ਮਾਪਿਆਂ ਦੀ ਉਮੀਦ ਬਣੋ, ਤਬਾਹੀ ਨਹੀਂ। ਮਿਲਦੇ ਹਾਂ ਇਸ ਵੀਡੀਓ ਦੇ ਅਗਲੇ ਪਾਰਟ ਵਿੱਚ, ਜਿੱਥੇ ਅਸੀਂ ਲੈ ਕੇ ਆਵਾਂਗੇ ਦੋ ਸਪੈਸ਼ਲ ਗੈਸਟ ਜੋ ਆਪਣੀ ਜ਼ਿੰਦਗੀ ਦੇ ਪੰਤਾਲੀ ਸਾਲ ਦਾ ਸਮਾਂ ਬਾਹਰਲੇ ਮੁਲਕ ਵਿੱਚ ਰਹਿ ਕੇ ਆਏ ਨੇ ਤੇ ਉਹਨਾਂ ਤੋਂ ਜਾਣਾਂਗੇ ਉੱਥੇ ਦੇ ਨੌਜਵਾਨਾਂ ਦਾ ਅੱਖੀ ਟੇਢਾ ਹਾਲ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਨਾ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਨਾ। ਇਹੋ ਜਿਹੀ ਹੋਰ ਵੀਡੀਓਜ਼ ਲਈ BULLAND TV ਨੂੰ ਸਬਸਕ੍ਰਾਈਬ ਕਰਨਾ। ਹੁਣ ਸਾਨੂੰ ਦਿਓ ਇਜਾਜ਼ਤ, ਮੇਰੇ ਤੇ ਤਰਨ ਜੀ ਵੱਲੋਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।